ਸਾਡੇ ਨਾਲ ਨੇ ਡਾਕਟਰ ਗਰੇਵਾਲ, animal ਨਿਊਟ੍ਰੀਸ਼ਨ ਗੜਵਾਸੂ ਤੋਂ, ਜਿਨ੍ਹਾਂ ਨੇ ਅੱਗੇ ਬਹੁਤ ਹੀ ਮਹੱਤਵਪੂਰਨ ਜਾਣਕਾਰੀਆਂ ਸਾਨੂੰ ਦਿੰਦੇ ਰਹਿੰਦੇ ਨੇ ਵੀ ਪਸ਼ੂ ਦੀ ਖੁਰਾਕ ਕਿਸ ਵੇਲੇ ਕਿਹੋ ਜਿਹੀ ਹੋਵੇ। ਸੋ ਅੱਜ ਅਸੀਂ ਗੱਲ ਕਰਦੇ ਹਾਂ ਟ੍ਰਾਂਜੀਸ਼ਨ ਪੀਰੀਅਡ ਜੋ ਹੈ ਮੱਝਾਂ ਤੇ ਗਾਵਾਂ ਦੇ ਵਿੱਚ, ਉਹਦਾ ਬਹੁਤ ਹੀ ਮਹੱਤਵ ਹੈ। ਇੱਕੀ ਦਿਨ ਪਹਿਲਾਂ ਔਰ ਇੱਕੀ ਦਿਨ ਬਾਅਦ ਦਾ ਜਿਹੜਾ ਸਮਾਂ, ਉਹਨੂੰ ਟ੍ਰਾਂਜੀਸ਼ਨ ਪੀਰੀਅਡ ਕਹਿੰਦੇ ਆ। ਸੋ ਸਭ ਤੋਂ ਪਹਿਲਾਂ ਅਸੀਂ ਅੱਜ ਗੱਲ ਕਰਾਂਗੇ ਇਹਨਾਂ ਨਾਲ ਕਿ ਜਿਹੜਾ ਸੂਣ ਤੋਂ ਪਹਿਲਾਂ ਦਾ ਸਮਾਂ ਇੱਕੀ ਦਿਨ ਦਾ, ਉਹਦੇ ਵਿੱਚ ਸਾਨੂੰ ਖੁਰਾਕ ਦਾ ਕੀ ਕੀ ਧਿਆਨ ਰੱਖਣਾ ਚਾਹੀਦਾ ਜੀ?
ਹਾਂਜੀ ਡਾਕਟਰ ਕੇਵਲ ਅਰੋੜਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਟ੍ਰਾਂਜੀਸ਼ਨ ਪੀਰੀਅਡ ਆ ਜਿਹੜਾ ਸੂਣ ਤੋਂ ਇੱਕ ਦਿਨ ਪਹਿਲਾਂ ਤੇ ਸੂਣ ਤੋਂ ਇੱਕ ਦਿਨ ਬਾਅਦ ਇਹਨੂੰ ਮੰਨਿਆ ਜਾਂਦਾ। ਟ੍ਰਾਂਜੀਸ਼ਨ ਮਤਲਬ ਬਦਲਾਅ, ਬਦਲਾਅ ਇੱਕ ਡਰਾਈ animal ਤੋਂ ਦੁੱਧ ਦੇਣ ਵਾਲੇ animal ਸੂਣ ਤੋਂ ਬਾਅਦ। ਤੇ ਇਸ ਜਿਹੜਾ ਸਮੇਂ ਦਾ ਮਹੱਤਵ ਇਸ ਕਰਕੇ ਵੀ ਹੋਰ ਵੱਧ ਜਾਂਦਾ ਕਿ ਇਸ ਸਮੇਂ ਦੀ ਜਿਹੜੀ ਖੁਰਾਕੀ ਪ੍ਰਬੰਧ ਆ, ਉਹ ਆਉਣ ਵਾਲੇ ਸੂਏ ਦੇ ਵਿੱਚ ਦੁੱਧ ਕਿੰਨਾ ਹੋਊਗਾ, ਆਉਣ ਵਾਲੇ ਸੂਏ ਦੇ ਵਿੱਚ ਜਾਨਵਰ ਗੱਭਣ ਕਿੰਨੀ ਛੇਤੀ ਹੋਊਗਾ ਤੇ ਉਹਦੀ ਸਿਹਤ ਆ ਜਿਹੜੀ ਬਿਮਾਰੀਆਂ ਤੋਂ ਬਚਾਅ ਕਿਸ ਤਰ੍ਹਾਂ ਹੋਊਗਾ, ਇਹ ਸਾਰਾ ਕੁਝ ਇਸ ਚੀਜ਼ ਤੇ ਨਿਰਭਰ ਕਰਦਾ।
ਜੀ। ਜੀ।
ਤੇ ਟ੍ਰਾਂਜੀਸ਼ਨ ਪੀਰੀਅਡ ਦੀ ਜੇਕਰ ਸੂਣ ਤੋਂ ਪਹਿਲਾਂ ਦੀ ਗੱਲ ਕਰੀਏ, ਉਹ ਇਸ ਤਰ੍ਹਾਂ ਕਿ ਸੂਣ ਤੋਂ ਇੱਕੀ ਦਿਨ ਜਾਂ ਇੱਕ ਮਹੀਨਾ ਪਹਿਲਾਂ ਅਸੀਂ ਟ੍ਰਾਂਜੀਸ਼ਨ ਫੀਡ ਸ਼ੁਰੂ ਕਰਨੀ ਆ। ਟ੍ਰਾਂਜੀਸ਼ਨ ਫੀਡ ਤੋਂ ਸਾਡਾ ਭਾਵ ਇਹ ਹੁੰਦਾ ਕਿ ਪਸ਼ੂ ਨੂੰ ਜਿਹੜਾ ਉਹਨੂੰ ਸੂਣ ਦੇ ਲਈ ਪੂਰੀ ਤਰ੍ਹਾਂ ਤਿਆਰ ਕਰ ਲਈਏ। ਉਹਦੇ ਵਿੱਚ ਜਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ, ਉਹ ਮੈਂ ਜਲਦੀ ਦੇ ਨਾਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਪਸ਼ੂ ਸੂਣ ਦੇ ਨੇੜੇ ਆਉਂਦਾ, ਉਹਦੀ ਖਾਣ ਦੀ ਸਮਰੱਥਾ ਘੱਟ ਜਾਂਦੀ ਆ ਤੇ ਉਹ ਸਮਰੱਥਾ ਘੱਟ ਦੇ ਵਿੱਚ ਹੀ ਉਹਦੇ ਖੁਰਾਕੀ ਤੱਤ ਪੂਰੇ ਕਰਨੇ ਆ।
ਜੀ। ਜੀ।
ਉਸ ਦੇ ਲਈ ਅਸੀਂ ਥੋੜ੍ਹੇ ਜਿਹੇ ਉਹਦੇ ਵਿੱਚ ਐਨਰਜੀ ਵਧਾਉਂਦੇ ਆ।
ਜੀ।
ਤੇ ਪ੍ਰੋਟੀਨ ਦੀ ਤਾਂ ਸੂਣ ਤੋਂ ਪਹਿਲਾਂ ਬਹੁਤ ਜ਼ਿਆਦਾ ਮਾਤਰਾ ਨਹੀਂ ਹੁੰਦੀ, ਕਿਉਂਕਿ ਚੌਦਾਂ ਪਰਸੈਂਟ ਪ੍ਰੋਟੀਨ ਆ ਜਿਹੜੀ ਕੁੱਲ ਮਿਸ਼ਰਿਤ ਖੁਰਾਕ ਦੇ ਵਿੱਚ, ਤੇ ਫੀਡ ਦੇ ਵਿੱਚ ਅਠਾਰਾਂ ਉੱਨੀ ਪਰਸੈਂਟ ਪ੍ਰੋਟੀਨ ਆ ਜੀ ਬਹੁਤ ਆ। ਲੇਕਿਨ ਕੁਝ ਸਪਲੀਮੈਂਟਸ ਤੇ ਐਨਰਜੀ ਆ ਜਿਹੜੀ ਬਹੁਤ ਮਹੱਤਵਪੂਰਨ ਆ। ਐਨਰਜੀ ਆ ਜਿਹੜੀ ਉਹ ਜੇ ਸੋਲੂਬਲ ਕਾਰਬੋਹਾਈਡਰੇਟ, ਜਿਹਨੂੰ ਆਪਾਂ ਕੈਲਸ਼ੀਅਮ ਪ੍ਰੋਪੀਓਨੇਟ ਸਪਲੀਮੈਂਟ ਆ ਜਾਂ ਥੋੜ੍ਹਾ ਜਿਹਾ ਸਟਾਰਚ ਸਪਲੀਮੈਂਟ ਆ ਜਾਂ ਗ੍ਰੇਨਸ ਕਹਿ ਲਓ, ਆਮ ਭਾਸ਼ਾ 'ਚ ਆਪਾਂ ਕਹਿ ਲਈਏ ਵੀ ਅਨਾਜ ਨੇ ਜਿਹੜੇ, ਉਹ ਪੈਂਤੀ ਚਾਲੀ ਪਰਸੈਂਟ ਫੀਡ ਦੇ ਵਿੱਚ ਹੋਣ, ਉਹ ਜਿਹੜੀ ਉਹ ਐਨਰਜੀ ਪੂਰੀ ਕਰਦੇ ਆ। ਸਪਲੀਮੈਂਟਸ ਦੇ ਵਿੱਚ ਜਿਹੜੇ ਸੂਣ ਤੋਂ ਪਹਿਲਾਂ ਨੇ, ਉਹ ਕੁਝ ਇੱਕ ਤੋਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ।
ਜੀ।
ਸੂਣ ਤੋਂ ਪਹਿਲਾਂ ਜਿਹੜੀ ਰੂਮਨ ਪ੍ਰੋਟੈਕਟਡ ਕੋਲੀਨ ਆ, ਉਹ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੀ ਆ।
ਜੀ।
ਇਹਦੇ ਨਾਲ ਜਿਹੜਾ ਫੈਟੀ ਲਿਵਰ ਆ, ਲਿਵਰ ਹੈਲਥ ਆ ਜਿਹੜੀ ਬਹੁਤ ਇੰਪਰੂਵ ਹੁੰਦੀ ਆ, ਫੈਟੀ ਲਿਵਰ ਦੇ ਚਾਂਸ ਬਹੁਤ ਘੱਟ ਜਾਂਦੇ ਆ।
ਜੀ।
ਲੇਕਿਨ ਉਹਦੀ ਡੋਜ਼ ਸਹੀ ਹੋਣੀ ਚਾਹੀਦੀ ਆ। ਜਿਹੜੀ ਰੂਮਨ ਪ੍ਰੋਟੈਕਟਡ ਕੋਲੀਨ ਆ, ਉਹ ਇੱਕ ਜਾਨਵਰ ਨੂੰ ਜੇ ਬਹੁਤ ਜ਼ਿਆਦਾ ਦੁੱਧ ਵਾਲਾ ਤਾਂ ਸੱਤਰ ਕੁ ਗ੍ਰਾਮ ਪ੍ਰਤੀ ਦਿਨ, ਜੇ ਮੀਡੀਅਮ ਦੁੱਧ ਵਾਲਾ ਤਾਂ ਪੰਜਾਹ ਕੁ ਗ੍ਰਾਮ ਪ੍ਰਤੀ ਦਿਨ ਦੇ ਹਿਸਾਬ ਨਾਲ, ਜਾਂ ਇੱਕ ਕਿਲੋ ਫੀਡ ਦੇ ਵਿੱਚ ਤਕਰੀਬਨ ਇੱਕ ਕਿਲੋ ਅਸੀਂ ਰੂਮਨ ਪ੍ਰੋਟੈਕਟਡ ਕੋਲੀਨ ਆ ਜਿਹੜੀ ਉਹ ਪਾ ਸਕਦੇ ਹਾਂ। ਸੱਤ ਸੌ ਗ੍ਰਾਮ ਤੋਂ ਲੈ ਕੇ ਇੱਕ ਕਿਲੋ ਤੱਕ ਜੇ ਪਸ਼ੂ ਦੁੱਧ ਦੇ ਹਿਸਾਬ ਨਾਲ ਪਾ ਸਕਦੇ ਹਾਂ।
ਜੀ, ਇਹ ਮਤਲਬ ਤੁਹਾਡਾ ਮਤਲਬ ਇੱਕ ਕੁਆਂਟਲ ਜੇ ਤੁਸੀਂ ਫੀਡ ਤਿਆਰ ਕਰਨੀ ਹੈ ਤੇ ਸੱਤਰ ਸੱਤ ਸੌ ਗ੍ਰਾਮ ਤੋਂ ਇੱਕ ਕਿਲੋ ਤੁਸੀਂ
ਹਾਂਜੀ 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 ਉਹ ਰੂਮਨ ਪ੍ਰੋਟੈਕਟਡ ਕੋਲੀਨ ਪਾ ਸਕਦੇ ਹਾਂ, ਤੇ ਇਹਦੇ ਨਾਲ ਜਿਹੜਾ ਪੀਕ ਯੀਲਡ ਆ ਉਹ ਜ਼ਿਆਦਾ ਆਉਂਦਾ ਤੇ ਪਸ਼ੂ ਦੀ ਹੈਲਥ ਠੀਕ ਰਹਿੰਦੀ ਹੈ।
ਜੀ।
ਇਸ ਤੋਂ ਬਿਨਾਂ ਇੱਕ ਹੋਰ ਮਹੱਤਵਪੂਰਨ ਗੱਲ ਇਹ ਆ ਕਿ ਸੂਣ ਤੋਂ ਪਹਿਲਾਂ ਜਿਹੜਾ ਲੋੜੀਂਦਾ ਮਿਨਰਲ ਮਿਕਸਚਰ ਆ ਵੰਡ ਦੇ ਵਿੱਚ ਦੋ ਪਰਸੈਂਟ, ਉਹ ਤਾਂ ਪਾਉਣਾ, ਲੇਕਿਨ ਉਸ ਤੋਂ ਬਿਨਾਂ ਐਕਸਟਰਾ ਕੈਲਸ਼ੀਅਮ ਸਪਲੀਮੈਂਟ ਨਹੀਂ ਦੇਣਾ। ਕਈ ਵਾਰ ਕਿਸਾਨ ਵੀਰ ਉਹਨੂੰ ਲਿਕੁਇਡ ਕੈਲਸ਼ੀਅਮ ਜਾਂ ਉਹ ਤਰਲ ਕੈਲਸ਼ੀਅਮ ਪਿਲਾਈ ਜਾਂਦੇ ਆ, ਉਹ ਸੂਣ ਤੋਂ ਪਹਿਲਾਂ ਨਹੀਂ ਦੇਣਾ, ਉਹ ਸੂਣ ਤੋਂ ਬਾਅਦ ਦੇਣਾ।
ਜੀ।
ਤੇ ਇਸ ਦੇ ਨਾਲ ਹੀ ਇੱਕ ਹੋਰ ਗੱਲ ਆ ਕਿ ਸੂਣ ਤੋਂ ਪਹਿਲਾਂ ਜਿਹੜਾ ਖੁਰਾਕ ਦੇ ਵਿੱਚ ਐਨਾਇਨਿਕ ਸਾਲਟ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਇਹ ਹੁੰਦਾ ਕਿ ਜਿਹੜੇ ਨੈਗੇਟਿਵ ਚਾਰਜ ਵਾਲੇ ਸਾਲਟ ਜ਼ਿਆਦਾ ਹੋਣ ਤਾਂ ਜਿਹੜਾ ਸੂਣ ਵੇਲੇ ਮਿਲਕ ਫੀਵਰ ਦੇ ਚਾਂਸ ਘੱਟ ਜਾਂਦੇ ਆ। ਤੇ ਉਹਦੇ ਲਈ ਇੱਕ ਆਮ ਆਪਣੇ ਮਿਲਦਾ ਠੀਕਰੀ ਨਿਸ਼ਾਦਰ ਜਿਹਨੂੰ ਕਹਿੰਦੇ ਆ ਅਮੋਨੀਅਮ ਕਲੋਰਾਈਡ, ਉਹ ਸੂਣ ਤੋਂ ਪਹਿਲਾਂ ਤੁਸੀਂ ਚਾਲੀ ਤੋਂ ਪੰਜਾਹ ਗ੍ਰਾਮ ਇੱਕ ਦਿਨ ਦਾ ਇੱਕ ਪਸ਼ੂ ਨੂੰ ਡੇਲੀ ਪਾ ਸਕਦੇ ਹੋ।
ਜੀ ਜੀ
ਲੇਕਿਨ ਇਹ ਖਾਸ ਧਿਆਨ ਰੱਖਣਾ ਕਿ ਸੂਣ ਵੇਲੇ ਇਹ ਨਿਸ਼ਾਦਰ ਬੰਦ ਕਰ ਦੇਣਾ, ਸੂਣ ਤੋਂ ਬਾਅਦ ਨਹੀਂ ਪਾਉਣਾ, ਕਿਉਂਕਿ ਸੂਣ ਤੋਂ ਬਾਅਦ ਇਹ ਪਾਇਆ ਨੁਕਸਾਨ ਕਰੇਗਾ। ਜਿਹੜਾ ਰਿਊਮਨ ਪ੍ਰੋਟੈਕਟਡ ਕੋਲੀਨ ਉਹ ਸੂਣ ਤੋਂ ਬਾਅਦ ਵੀ ਤੁਸੀਂ ਪਾ ਸਕਦੇ ਹੋ।
ਜੀ।
ਤੇ ਇਸ ਤੋਂ ਬਿਨਾਂ ਜਿਹੜਾ ਮਿਨਰਲ ਮਿਕਸਚਰ ਆ, ਉਹ ਨਾਰਮਲ ਡੋਜ਼ ਆ ਜਿਹੜੀ, ਉਹ ਜ਼ਰੂਰ ਪਾਉਣੀ ਆ, ਲੇਕਿਨ ਐਕਸਟਰਾ ਕੈਲਸ਼ੀਅਮ ਬਿਲਕੁਲ ਨਹੀਂ ਦੇਣਾ ਹੈਗਾ।
ਜੀ ਜੀ।
ਇਹ ਦੋ ਤਿੰਨ ਚੀਜ਼ਾਂ ਨੇ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਇਸ ਤੋਂ ਬਿਨਾਂ ਜੇ ਜਾਨਵਰ ਕੋਲ ਬਹੁਤ ਜ਼ਿਆਦਾ ਦੁੱਧ ਵਾਲਾ ਤਾਂ ਅਸੀਂ ਵਿਟਾਮਿਨ ਈ ਆ ਜਿਹੜਾ, ਉਹ ਜ਼ਰੂਰ ਸਪਲੀਮੈਂਟ ਕਰ ਸਕਦੇ ਹਾਂ, ਜਿਹਦੇ ਨਾਲ ਜੇਰ ਰਹਿਣ ਦੇ ਖਤਰਾ ਘੱਟ ਜਾਂਦਾ, ਮੈਸਟਾਈਟਸ ਦਾ ਖਤਰਾ ਘੱਟ ਜਾਂਦਾ। ਲੇਕਿਨ ਉਹਦੇ ਵਿੱਚ ਵੀ ਥੋੜ੍ਹੀ ਡੋਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਕਿ ਤਿੰਨ ਹਜ਼ਾਰ ਆਈ you international unit ਇੱਕ ਦਿਨ ਦੀ ਇੱਕ ਜਾਨਵਰ ਨੂੰ ਸੂਣ ਤੋਂ ਪਹਿਲਾਂ ਪੈਣੀ ਚਾਹੀਦੀ ਆ। ਜੇਕਰ ਡੋਜ਼ ਪੂਰੀ ਨਹੀਂ ਹੈਗੀ ਤਾਂ ਉਹ ਪਾਉਣ ਦਾ ਕੋਈ ਫਾਇਦਾ ਨਹੀਂ। ਕਈ ਸਪਲੀਮੈਂਟਸ ਬਾਜ਼ਾਰ ਦੇ ਵਿੱਚ ਉਪਲਬਧ ਨੇ ਤੇ ਬਹੁਤ ਘੱਟ ਡੋਜ਼ ਹੁੰਦੀ ਆ, ਤੇ ਉਹ ਕਈ ਵਾਰ ਉਹ ਇਹ ਕਹਿ ਕੇ ਵੀ ਇਹਦੇ ਵਿੱਚ ਵਿਟਾਮਿਨ ਈ ਆ, ਇਹਨੂੰ ਪਾਓ, ਲੇਕਿਨ ਉਹ ਕਿੰਨਾ ਵਿਟਾਮਿਨ ਈ ਹੈ ਬਹੁਤ ਮਹੱਤਵਪੂਰਨ ਹੈ।
ਜੀ।
ਕਿਸਾਨ ਵੀਰਾਂ ਨੂੰ ਉਹਦੀ ਡੋਜ਼ ਦਾ ਧਿਆਨ ਬਹੁਤ ਰੱਖਣਾ ਜ਼ਰੂਰੀ ਹੈ।
ਜੀ ਜੀ। ਡੋਜ਼ ਰੇਟ ਕੀ ਤੁਸੀਂ ਗੱਲ ਕਰੋਗੇ?
ਹਾਂ, ਮੈਂ ਦੱਸਿਆ ਜਿਸ ਤਰ੍ਹਾਂ ਕਿ ਤਿੰਨ ਹਜ਼ਾਰ ਆਈ ਯੂ ਇੱਕ ਦਿਨ ਦਾ ਇੱਕ ਪਸ਼ੂ ਨੂੰ ਡੇਲੀ ਦਾ ਸੂਣ ਤੋਂ ਪਹਿਲਾਂ ਜ਼ਰੂਰ ਪਾਉਣਾ, ਇਹਨਾਂ ਮੈਸਟਾਈਟਸ ਦੇ ਚਾਂਸ ਆ ਜਿਹੜੇ ਉਹ ਸੂਣ ਵੇਲੇ ਘੱਟ ਜਾਂਦੇ।
ਜੀ ਮੈਸਟਾਈਟਸ ਦੇ, ਔਰ ਦੂਸਰਾ ਤੁਸੀਂ ਦੱਸਿਆ ਜੇ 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 ਰਹਿਣ ਦੇ ਚਾਂਸ।
ਰਿਟੇਨਡ ਪਲਸੈਂਟਾ, ਹਾਂ,
ਸੋ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ, ਬਹੁਤ ਹੀ ਜਿਹੜੀਆਂ ਮਹੱਤਵਪੂਰਨ ਡਿਜ਼ੀਜ਼ ਨੇ, ਇੱਕ ਜੇਰ ਰਹਿਣਾ ਔਰ ਦੂਸਰੀ ਮੈਸਟਾਈਟਸ, ਔਰ ਤੀਸਰੀ ਜਿਹੜੀ ਗੱਲ ਮੈਨੂੰ ਬੜੀ ਅੱਛੀ ਲੱਗੀ ਤੁਸੀਂ ਕਿ ਲੋਕ ਜਿਹੜੇ ਜ਼ਿਆਦਾ ਕੈਲਸ਼ੀਅਮ ਦਿੰਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈ ਸੂਣ ਤੋਂ ਬਾਅਦ ਮਿਲਕ ਫੀਵਰ ਦੇ ਚਾਂਸ ਵੀ ਵੱਧ ਜਾਂਦੇ ਨੇ।
ਵੱਧ ਜਾਂਦੇ।
ਸੋ ਡਾਕਟਰ ਸਾਹਿਬ, ਤੁਸੀਂ ਇਹ ਬੜਾ ਅੱਛਾ ਮੈਨੂੰ ਲੱਗਿਆ ਕਿ ਇੱਕੀ ਦਿਨ ਪਹਿਲਾਂ ਤੁਸੀਂ ਖੁਰਾਕ ਬਾਰੇ ਦੱਸਿਆ। ਇਸ ਤੋਂ ਬਾਅਦ ਅਸੀਂ ਤੁਹਾਡੇ ਕੋਲੋਂ ਜਾਣਾਂਗੇ ਕਿ ਜਿਹੜਾ ਅਗਲੇ ਇੱਕੀ ਦਿਨ ਸੂਣ ਤੋਂ ਬਾਅਦ ਨੇ, ਉੱਥੇ ਕੀ ਖੁਰਾਕ ਦੇਣੀ ਹੈ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।